ਸਤਿ ਸ਼੍ਰੀ ਅਕਾਲ ਜੀ, D five channel Punjabi ਦਾ ਪੰਜਾਬ ਬੁਲੇਟਿਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਇੰਦਰਜੀਤ ਸਿੰਘ ਟਿਵਾਣਾ ਸਵਾਗਤ ਕਰਦਾ ਹਾਂ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਅੱਜ ਦੀਆਂ ਮੁੱਖ ਸੁਰਖੀਆਂ ਤੋਂ। ਟੁੱਟ ਗਿਆ ਮੁੰਬਈ ਦਾ ਦਿਲ, ਅਈਅਰ ਨੇ ਰਚਿਆ ਇਤਿਹਾਸ, ਖਿਤਾਬ ਲਈ ਬੰਗਲੁਰੂ ਨਾਲ ਭਿੜੇਗਾ ਪੰਜਾਬ, ਇਸ ਵਾਰ ਆਈਪੀਐਲ ਨੂੰ ਮਿਲੇਗਾ ਨਵਾਂ ਚੈਂਪੀਅਨ। ਭਾਰਤ 'ਚ ਨੌਂ ਦਿਨਾਂ 'ਚ ਤੇਰਾਂ ਸੌ ਫੀਸਦੀ ਵਧਿਆ ਕਰੋਨਾ, ਅੜਤਾਲੀ ਘੰਟਿਆਂ 'ਚ ਹੋਈਆਂ ਇੱਕੀ ਮੌਤਾਂ, ਸਰਗਰਮ ਮਾਮਲਿਆਂ ਦੀ ਗਿਣਤੀ ਵੱਧ ਕੇ ਹੋਈ ਸੈਂਤੀ ਸੌ ਤਿਰਾਸੀ। ਐਨਜੀਓ ਕੋਲ ਪਹੁੰਚੇ ਚਰਨਜੀਤ ਸਿੰਘ ਚੰਨੀ, ਰਾਣਾ ਗੁਰਜੀਤ ਤੇ ਭਾਰਤ ਭੂਸ਼ਣ ਆਸ਼ੂ, anmol kwatra ਨਾਲ ਕੀਤੀ ਗੱਲਬਾਤ, ਸਿਹਤ ਸੁਵਿਧਾਵਾਂ ਤੇ ਕੀਤੀ ਵਿਚਾਰ ਚਰਚਾ। ਪੰਜਾਬ 'ਚ ਤਿੰਨ ਜੂਨ ਤੱਕ ਕਈ ਜ਼ਿਲ੍ਹਿਆਂ 'ਚ ਅਲਰਟ ਜਾਰੀ, ਮੀਂਹ ਨੂੰ ਲੈ ਕੇ ਮੌਸਮ ਵਿਭਾਗ ਦੀ ਹੋਈ ਵੱਡੀ ਭਵਿੱਖਬਾਣੀ, ਧੂੜ ਭਰੀ ਹਨੇਰੀ 'ਚ ਫਸੀ ਇੰਡੀਗੋ ਦੀ ਫਲਾਈਟ। ਹੁਣ ਖਬਰਾਂ ਵਿਸਥਾਰ ਨਾਲ। ਮੁਕਤਸਰ ਜ਼ਿਲ੍ਹੇ 'ਚ ਇੱਕ ਜੂਨ ਤੋਂ ਝੋਨੇ ਦੀ ਲਵਾਈ ਸ਼ੁਰੂ ਹੋ ਚੁੱਕੀ ਹੈ। ਖੇਤਾਂ 'ਚ ਕਿਸਾਨ ਪੂਰੇ ਉਤਸ਼ਾਹ ਨਾਲ ਝੋਨਾ ਲਗਾ ਰਹੇ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਸਰਕਾਰ ਵੱਲੋਂ ਝੋਨਾ ਲਵਾਉਣ ਦੀ ਇਜਾਜ਼ਤ ਪਿਛਲੇ ਸਾਲ ਨਾਲੋਂ ਕਾਫੀ ਪਹਿਲਾਂ ਦੇ ਦਿੱਤੀ ਗਈ ਹੈ, ਜਿਸ ਦਾ ਕਿਸਾਨਾਂ ਨੂੰ ਲਾਭ ਹੋਇਆ ਹੈ। ਨਾਲ ਹੀ ਖੇਤਾਂ ਲਈ ਲਾਈਟ ਵੀ ਪੂਰੀ ਸੁਵਿਧਾ ਦਿੱਤੀ ਜਾ ਰਹੀ ਹੈ।
ਬਾਈ ਜੀ, ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਹੋ ਜੋ ਪੰਜਾਬ ਸਰਕਾਰ ਵੱਲੋਂ ਇੱਕ ਤਰੀਕ ਨੂੰ ਝੋਨਾ ਲਵਾਇਆ ਜਾ ਰਿਹਾ ਹੈ?
ਨਾਮ ਮੇਰਾ ਬਲਕਰਨ ਸਿੰਘ ਹੈ ਜੀ, ਪਿੰਡ ਮੇਰਾ ਭੁੱਲਰ ਹੈ। ਸਰਕਾਰ ਨੇ ਬਹੁਤ ਵਧੀਆ ਫੈਸਲਾ ਕੀਤਾ ਐਤਕੀ, ਜਿਹੜਾ ਸਾਨੂੰ ਪੰਦਰਾਂ ਦਿਨ ਪਹਿਲਾਂ ਝੋਨਾ ਲਾਉਣ ਦਿੱਤਾ ਜੀ। ਉਹਦੇ ਨਾਲ ਜਿਹੜੀ ਸਾਡੀ ਸਮੱਸਿਆ ਆਉਂਦੀ ਸੀ ਵੱਢਣ ਵੇਲੇ, ਉਹ ਐਤਕੀ ਨਹੀਂ ਆਉਣੀ। ਅਸੀਂ ਟਾਈਮ ਨਾਲ ਇਹਨੂੰ ਵੱਢਾਂਗੇ ਤੇ ਵਧੀਆ ਅਸੀਂ ਕਣਕ ਬੀਜ ਸਕਦੇ ਹਾਂ ਗਾਂਹ ਨੂੰ। ਵਧੀਆ ਉਪਰਾਲਾ, ਵਧੀਆ ਸਾਨੂੰ ਲਾਈਟ ਮਿਲ ਰਹੀ ਅੱਠ ਘੰਟੇ, ਕੋਈ ਇਹ ਦਿੱਕਤ ਨਹੀਂ ਲਾਈਟ ਦੀ। ਕੱਸੀ ਦਾ ਪਾਣੀ ਸਾਨੂੰ ਪ੍ਰੋਪਰ ਮਿਲ ਰਿਹਾ ਜੀ, ਜਿਹੜਾ ਸਰਕਾਰ ਨੇ ਵਾਅਦਾ ਕੀਤਾ ਉਹ ਪੂਰਾ ਕਰ। ਕੋਈ ਲੇਬਰ ਦੀ ਸਮੱਸਿਆ ਨਹੀਂ ਜੀ, ਲੇਬਰ ਵਧੀਆ ਮਿਲਦੀ ਹੈ, ਵਧੀਆ ਝੋਨਾ ਲਾਉਂਦੇ ਨੇ। ਤੇ ਜੇ ਲੇਬਰ ਦੀ ਸਾਨੂੰ ਜ਼ਰੂਰਤ ਪੈਂਦੀ ਹੈ ਤਾਂ ਬਾਹਰੋਂ ਵੀ ਆ ਜਾਂਦੀ ਹੈ, ਜਦੋਂ ਬਾਹਲਾ ਕੱਸ ਵੱਜਦਾ ਉਦੋਂ ਬਾਹਰੋਂ ਆ ਜਾਂਦੀ। ਸਰਕਾਰ ਦਾ ਧੰਨਵਾਦ ਹੀ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਡਾ ਸਾਡੇ ਸ- ਕਿਸਾਨਾਂ ਬਾਰੇ ਸੋਚਿਆ ਵੀ ਤੁਸੀਂ ਪੰਦਰਾਂ ਦਿਨ ਪਹਿਲਾਂ ਝੋਨਾ ਲਾਓ, ਕਿਉਂਕਿ ਸਾਡੇ ਸੇਮ ਦੀ ਸਮੱਸਿਆ ਹੋਣ ਕਰਕੇ ਵੀ ਸਾਨੂੰ ਵੱਢਣ ਵੇਲੇ ਦਿੱਕਤ ਆਉਂਦੀ ਸੀਗੀ, ਉਹ ਐਤਕੀ ਸਾਡੀ ਦਿੱਕਤ ਨਹੀਂ ਆਉਣੀ ਸਾਨੂੰ।
ਜਿਹੜਾ ਸਰਕਾਰ ਦਾ ਉਪਰਾਲਾ ਜੀ ਇੱਕ ਤਰੀਕ ਤੋਂ ਸਾਨੂੰ ਇਹ ਬਹੁਤ ਵਧੀਆ ਜੀ। ਸਾਨੂੰ ਇੱਕ ਤਰੀਕ ਤੋਂ ਲਾਈਟ ਮਿਲ ਰਹੀ ਹੈ ਜੀ, ਪਾਣੀ ਮਿਲ ਰਿਹਾ ਜੀ। ਇਹਦੇ ਨਾਲ ਸਾਡਾ ਝੋਨਾ ਟਾਈਮ ਨਾਲ ਲੱਗ ਜੂਗਾ ਜੀ, ਟਾਈਮ ਨਾਲ ਵੱਢਿਆ ਜਾਊ। ਉਧਰੋਂ ਮੋਚਰ ਆਉਂਦਾ ਲੇਟ ਆਉਣ ਤੇ ਬੀਜਣ ਤੇ, ਤੇ ਇਹਦੇ ਕਰਕੇ ਸਰਕਾਰ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ। ਸਾਡਾ ਏਰੀਆ ਥੋੜ੍ਹਾ ਸੇਮ ਮੰਨ ਰਿਹਾ ਜੀ, ਇੱਥੇ ਸੇਮ ਕਰਕੇ ਸਰਕਾਰ ਨੇ ਬਹੁਤ ਸੋਚਿਆ ਜੀ ਸਾਡੇ ਬਾਰੇ, ਸਾਨੂੰ ਪਹਿਲਾਂ ਇੱਕ ਤਰੀਕ ਦਿੱਤੀ ਆ ਤੇ ਉਹਦੇ ਕਰਕੇ ਅਸੀਂ ਝੋਨਾ ਲਾ ਰਹੇ ਹਾਂ ਜੀ। ਸਾਨੂੰ ਕੋਈ ਦਿੱਕਤ ਨਹੀਂ ਜੀ।
ਲੇਬਰ ਦੀ ਕਮੀ
ਲੇ- ਲੇਬਰ ਦੀ ਵੀ ਜੀ ਕੋਈ ਦਿੱਕਤ ਨਹੀਂ, ਪਹਿਲਾਂ ਲੇਬਰ ਸਾਡੇ ਕੋਲੇ ਸਾਰੀ ਪਹੁੰਚ ਗਈ ਹੈ ਜੀ ਤੇ ਉਹਦੇ ਕਰਕੇ ਜਿਵੇਂ ਜਿਵੇਂ ਤਰੀਕ ਸੀ ਲੇਬਰ ਨੂੰ ਪਤਾ ਸੀ ਉਸ ਜ਼ਿਲ੍ਹਿਆਂ 'ਚ ਤੇ ਉਸ ਹਿਸਾਬ ਨਾਲ ਲੇਬਰ ਆ ਗਈ ਹੈ ਜੀ। ਕੋਈ ਲੇਬਰ ਦੀ ਦਿੱਕਤ ਨਹੀਂ, ਝੋਨਾ ਲਾ ਰਹੇ ਹਾਂ ਅਸੀਂ ਜੀ। ਅਸੀਂ ਸਰਕਾਰ ਦਾ ਧੰਨਵਾਦ ਕਰਦੇ।
ਪਿਛਲੀਆਂ ਸਰਕਾਰਾਂ ਦੇ ਵਿੱਚ ਜਿਵੇਂ ਪੰਦਰਾਂ ਦਿਨ ਲੇਟ ਆਏ ਸੀ, ਪੰਦਰਾਂ ਦਿਨ ਐਡਵਾਂਸ ਝੋਨਾ ਕਿਵੇਂ ਦੇਖਦੇ?
ਇਹ ਬਹੁਤ ਵਧੀਆ ਜੀ, ਇਹ ਸਰਕਾਰ ਦਾ ਜੀ ਜਿਹੜਾ ਪੰਦਰਾਂ ਦਿਨ ਅਗੇਤਾ ਕਰਤਾ ਜੀ, ਸਾਨੂੰ ਲਾਈਟ ਪਾਣੀ ਦੇਤਾ ਜੀ, ਸਰਕਾਰ ਦਾ ਧੰਨਵਾਦ ਕਰਦੇ ਹਾਂ। ਉਹਨਾਂ ਸਰਕਾਰਾਂ ਨਾਲੋਂ ਠੀਕ ਆ ਜੀ।
ਕਿੰਨੇ ਏਕੜ 'ਚ ਤੁਸੀਂ ਲਾ ਰਹੇ ਹੋ ਝੋਨਾ?
ਇਹ ਅਸੀਂ ਵੀਹ ਏਕੜ ਲਾ ਰਹੇ ਹਾਂ ਜੀ।
ਵੀਹ ਏਕੜ।
ਹਾਂਜੀ।
ਕ੍ਰਿਕਟ ਪ੍ਰੇਮੀਆਂ ਲਈ ਖੁਸ਼ੀ ਦੀ ਖਬਰ ਹੈ। ਪੰਜਾਬ ਕਿੰਗਸ ਨੇ ਮੁੰਬਈ ਇੰਡੀਅਨਸ ਨੂੰ ਪੰਜ ਵਿਕਟਾਂ ਨਾਲ ਹਰਾ ਕੇ ਫਾਈਨਲ ਵਿੱਚ ਆਪਣੀ ਜਗ੍ਹਾ ਪੱਕੀ ਕਰ ਲਈ ਹੈ। ਹੁਣ ਆਈਪੀਐਲ ਦੋ ਹਜ਼ਾਰ ਪੱਚੀ ਦਾ ਫਾਈਨਲ ਮੈਚ ਤਿੰਨ ਜੂਨ ਨੂੰ ਬੈਂਗਲੁਰੂ ਤੇ ਪੰਜਾਬ ਦਰਮਿਆਨ ਖੇਡਿਆ ਜਾਵੇਗਾ। ਕਪਤਾਨ ਸ਼੍ਰੇਯਸ ਅਈਅਰ ਦੀ ਅਗਵਾਈ ਵਿੱਚ ਪੰਜਾਬ ਕਿੰਗਸ ਨੇ ਕੁਆਲੀਫਾਈ ਦੋ ਵਿੱਚ ਪੰਜ ਵਾਰ ਦੀ ਜੇਤੂ ਮੁੰਬਈ ਇੰਡੀਅਨਸ ਨੂੰ ਪੰਜ ਵਿਕਟਾਂ ਨਾਲ ਹਰਾ ਕੇ ਗਿਆਰਾਂ ਸਾਲਾਂ ਬਾਅਦ ਇੰਡੀਅਨ ਪ੍ਰੀਮੀਅਰ ਲੀਗ ਦੇ ਫਾਈਨਲ ਵਿੱਚ ਜਗ੍ਹਾ ਬਣਾ ਲਈ ਹੈ। ਪੰਜਾਬ ਕਿੰਗਸ ਨੇ ਆਖਰੀ ਵਾਰ ਦੋ ਹਜ਼ਾਰ ਚੌਦਾਂ ਵਿੱਚ ਆਈਪੀਐਲ ਫਾਈਨਲ ਖੇਡਿਆ ਸੀ ਅਤੇ ਉਸ ਨੂੰ ਕੋਲਕਾਤਾ ਨਾਈਟ ਰਾਈਡਰਸ ਦੇ ਹੱਥੋਂ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਇਹ ਆਈਪੀਐਲ ਇਤਿਹਾਸ ਦੇ ਅਠਾਰਾਂ ਸੀਜ਼ਨਾਂ ਵਿੱਚ ਦੂਜੀ ਵਾਰ ਹੈ ਜਦੋਂ ਪੰਜਾਬ ਦੀ ਟੀਮ ਪਲੇਆਫ ਤੇ ਫਾਈਨਲ ਵਿੱਚ ਪਹੁੰਚੀ ਹੈ। ਹੁਣ ਖਿਤਾਬੀ ਮੁਕਾਬਲੇ ਵਿੱਚ ਤਿੰਨ ਜੂਨ ਨੂੰ ਪੰਜਾਬ ਕਿੰਗਸ ਦਾ ਸਾਹਮਣਾ ਅਹਿਮਦਾਬਾਦ ਦੇ ਨਰਿੰਦਰ ਮੋਦੀ ਸਟੇਡੀਅਮ ਵਿੱਚ ਰਜਤ ਪਾਟੀਦਾਰ ਦੀ ਅਗਵਾਈ ਵਾਲੀ ਰਾਇਲ ਚੈਲੰਜਰ ਬੰਗਲੌਰ ਨਾਲ ਹੋਵੇਗਾ। ਇਸ ਵਾਰ ਇੰਡੀਅਨ ਪ੍ਰੀਮੀਅਰ ਲੀਗ ਨੂੰ ਇੱਕ ਨਵਾਂ ਚੈਂਪੀਅਨ ਮਿਲੇਗਾ, ਕਿਉਂਕਿ ਪੰਜਾਬ ਕਿੰਗਸ ਅਤੇ ਆਰਸੀਬੀ ਦੋਵੇਂ ਆਪਣੇ ਪਹਿਲੇ ਆਈਪੀਐਲ ਖਿਤਾਬ ਦੀ ਉਡੀਕ ਕਰ ਰਹੇ ਹਨ। ਰਾਇਲ ਚੈਲੰਜਰ ਬੰਗਲੌਰ ਦਸਵੀਂ ਵਾਰ ਆਈਪੀਐਲ ਦੇ ਪਲੇਆਫ ਵਿੱਚ ਪਹੁੰਚਿਆ ਹੈ, ਪਰ ਉਹਨਾਂ ਨੇ ਕਦੇ ਵੀ ਖਿਤਾਬ ਨਹੀਂ ਜਿੱਤਿਆ ਤੇ ਚੌਥੀ ਵਾਰ ਹੈ ਜਦੋਂ ਆਰਸੀਬੀ ਫਾਈਨਲ ਵਿੱਚ ਪਹੁੰਚਿਆ ਹੈ। ਇਸ ਤੋਂ ਪਹਿਲਾਂ ਦੋ ਹਜ਼ਾਰ ਨੌਂ, ਦੋ ਹਜ਼ਾਰ ਗਿਆਰਾਂ ਤੇ ਦੋ ਹਜ਼ਾਰ ਸੋਲਾਂ ਵਿੱਚ ਇਸ ਨੂੰ ਕ੍ਰਮਵਾਰ ਡੈਕਨ ਚਾਰਜਰਸ, ਚੇਨਈ ਸੁਪਰ ਕਿੰਗਸ ਅਤੇ ਸਨਰਾਈਜ਼ਰ ਹੈਦਰਾਬਾਦ ਤੋਂ ਫਾਈਨਲ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਕੋਹਲੀ ਆਪਣੇ ਆਈਪੀਐਲ ਕਰੀਅਰ ਦੀ ਸ਼ੁਰੂਆਤ ਤੋਂ ਹੀ ਆਰਸੀਬੀ ਨਾਲ ਜੁੜੇ ਹੋਏ ਹਨ ਤੇ ਉਹ ਆਪਣੀ ਪਹਿਲੀ ਆਈਪੀਐਲ ਟਰਾਫੀ ਦੀ ਉਡੀਕ ਕਰ ਰਹੇ ਹਨ। ਆਰਸੀਬੀ ਨੇ ਉਨੱਤੀ ਮਈ ਨੂੰ ਖੇਡੇ ਗਏ ਕੁਆਲੀਫਾਈ ਵਨ ਵਿੱਚ ਪੰਜਾਬ ਕਿੰਗਸ ਨੂੰ ਅੱਠ ਵਿਕਟਾਂ ਨਾਲ ਕਰਾਰੀ ਹਾਰ ਦਿੱਤੀ ਸੀ ਤੇ ਫਾਈਨਲ ਵਿੱਚ ਆਪਣੀ ਜਗ੍ਹਾ ਪੱਕੀ ਕਰ ਲਈ। ਪੰਜਾਬ ਤੇ ਮੁੰਬਈ ਵਿਚਾਲੇ ਦੂਜਾ ਕੁਆਲੀਫਾਈ ਮੈਚ ਇੱਕ ਜੂਨ ਦੀ ਰਾਤ ਅਹਿਮਦਾਬਾਦ ਦੇ ਨਰਿੰਦਰ ਮੋਦੀ ਅੰਤਰਰਾਸ਼ਟਰੀ ਸਟੇਡੀਅਮ ਵਿੱਚ ਸ਼ੁਰੂ ਹੋਇਆ ਸੀ, ਪਰ ਮੈਚ ਵਿੱਚ ਦੇਰੀ ਹੋਣ ਕਾਰਨ ਇਹ ਦੋ ਜੂਨ ਨੂੰ ਖਤਮ ਹੋ ਸਕਿਆ। ਇਹ ਪੰਜਾਬ ਲਈ ਫਾਈਨਲ ਵਿੱਚ ਜਗ੍ਹਾ ਬਣਾਉਣ ਦਾ ਦੂਜਾ ਮੌਕਾ ਸੀ। ਇਸ ਦੇ ਨਾਲ ਹੀ ਅਲਟੀਮੇਟ ਵਿੱਚ ਗੁਜਰਾਤ ਟਾਈਟਨਸ ਨੂੰ ਵੀਹ ਦੌੜਾਂ ਨਾਲ ਹਰਾ ਕੇ ਪਹਿਲਾ ਅੜਿੱਕਾ ਪਾਰ ਕਰਨ ਵਾਲੀ ਮੁੰਬਈ ਇੰਡੀਅਨਸ ਟੀਮ ਨੂੰ ਫਾਈਨਲ ਵਿੱਚ ਪਹੁੰਚਣ ਲਈ ਇੱਕ ਹੋਰ ਪ੍ਰੀਖਿਆ ਤੋਂ ਲੰਘਣਾ ਪਿਆ। ਮੀਂਹ ਕਾਰਨ ਮੈਚ ਠੀਕ ਢਾਈ ਘੰਟੇ ਦੇਰੀ ਨਾਲ ਸ਼ੁਰੂ ਹੋਇਆ ਅਤੇ ਪਹਿਲੀ ਗੇਂਦ ਤੇ ਆਖਰੀ ਗੇਂਦ ਤੱਕ ਉਤਸ਼ਾਹ ਜਾਰੀ ਰਿਹਾ। ਮੁੰਬਈ ਨੇ ਟਾਸ ਹਾਰ ਕੇ ਪਹਿਲਾਂ ਬੱਲੇਬਾਜ਼ੀ ਕਰਨੀ ਸੀ ਤੇ ਉਸ ਦੀ ਸ਼ੁਰੂਆਤ ਮਾੜੀ ਰਹੀ, ਕਿਉਂਕਿ ਰੋਹਿਤ ਸ਼ਰਮਾ ਤੀਜੇ ਓਵਰ ਵਿੱਚ ਹੀ ਆਊਟ ਹੋ ਗਿਆ। ਪਰ ਟੀਮ ਦੇ ਬਾਕੀ ਬੱਲੇਬਾਜ਼ਾਂ ਨੇ ਤੇਜ਼ ਪਾਰੀ ਖੇਡਣਾ ਜਾਰੀ ਰੱਖਿਆ ਤੇ ਨਿਰਧਾਰਤ ਵੀਹ ਓਵਰਾਂ ਵਿੱਚ ਦੋ ਸੌ ਤਿੰਨ ਦੌੜਾਂ ਦਾ ਮਜ਼ਬੂਤ ਸਕੋਰ ਬਣਾਇਆ। ਮੁੰਬਈ ਦਾ ਇਹ ਸਕੋਰ ਇਸ ਲਈ ਵੀ ਮਹੱਤਵਪੂਰਨ ਸੀ ਕਿਉਂਕਿ ਇਸ ਮੈਚ ਤੋਂ ਪਹਿਲਾਂ ਆਈਪੀਐਲ ਦੇ ਅਠਾਰਾਂ ਸਾਲਾਂ ਦੇ ਇਤਿਹਾਸ ਵਿੱਚ ਇਹ ਟੀਮ ਦੋ ਸੌ ਦੌੜਾਂ ਦੇ ਅੰਕੜੇ ਤੱਕ ਪਹੁੰਚਣ ਤੋਂ ਬਾਅਦ ਕਦੇ ਨਹੀਂ ਹਾਰੀ ਸੀ। ਹਰ ਵਾਰ ਇਸ ਟੀਮ ਨੇ ਦੋ ਸੌ ਜਾਂ ਇਸ ਤੋਂ ਵੱਧ ਦੌੜਾਂ ਬਣਾਉਣ ਤੋਂ ਬਾਅਦ ਸਫਲਤਾਪੂਰਵਕ ਬਚਾਅ ਕੀਤਾ। ਮੁੰਬਈ ਲਈ ਜੌਨੀ ਬੇਅਰਸਟੋ ਨੇ ਅਠੱਤੀ ਦੌੜਾਂ ਬਣਾਈਆਂ, ਜਦੋਂ ਕਿ ਤਿਲਕ ਵਰਮਾ ਤੇ ਸੂਰਿਆ ਕੁਮਾਰ ਯਾਦਵ ਨੇ ਚੁਤਾਲੀ ਚੁਤਾਲੀ ਦੌੜਾਂ ਬਣਾਈਆਂ। ਆਖਰੀ ਓਵਰ ਵਿੱਚ ਨਮਨ ਧੀਰ ਨੇ ਸੈਂਤੀ ਦੌੜਾਂ ਦੀ ਤੇਜ਼ ਪਾਰੀ ਖੇਡੀ। ਇਸ ਤੋਂ ਬਾਅਦ ਪੰਜਾਬ ਕਿੰਗਸ ਦੀ ਸ਼ੁਰੂਆਤ ਚੰਗੀ ਨਹੀਂ ਰਹੀ। ਉਸ ਨੂੰ ਪਹਿਲਾ ਝਟਕਾ ਪ੍ਰਭਸਿਮਰਨ ਦੇ ਰੂਪ ਵਿੱਚ ਸਿਰਫ ਤੇਰਾਂ ਦੌੜਾਂ ਦੇ ਸਕੋਰ ਤੇ ਲੱਗਾ। ਇਸ ਤੋਂ ਬਾਅਦ ਪ੍ਰਿਯਾਂਸ਼ ਆਰੀਆ ਤੇ ਜੋਸ਼ ਇੰਗਲਿਸ਼ ਨੇ ਪੰਜਾਬ ਦੇ ਸਕੋਰ ਨੂੰ ਰੁਕਣ ਨਹੀਂ ਦਿੱਤਾ ਤੇ ਦੂਜੀ ਵਿਕਟ ਲਈ ਤੇਜ਼ੀ ਨਾਲ ਬਿਆਲੀ ਦੌੜਾਂ ਬਣਾਈਆਂ। ਪੰਜਾਬ ਨੂੰ ਪਚਵੰਜਾ ਦੇ ਸਕੋਰ ਤੇ ਦੂਜਾ ਤੇ ਬਹੱਤਰ ਦੇ ਸਕੋਰ ਤੇ ਤੀਜਾ ਝਟਕਾ ਲੱਗਾ। ਇਸ ਤੋਂ ਕਪਤਾਨ ਸ਼੍ਰੇਯਸ ਅਈਅਰ ਨੇ ਨੇਹਲ ਵਢੇਰਾ ਨਾਲ ਮਿਲ ਕੇ ਚੌਥੀ ਵਿਕਟ ਲਈ ਚੁਰਾਸੀ ਦੌੜਾਂ ਦੀ ਸਾਂਝੇਦਾਰੀ ਕੀਤੀ। ਇਹਨਾਂ ਦੀ ਸਾਂਝੇਦਾਰੀ ਤੋਂ ਬਾਅਦ ਪੰਜਾਬ ਲਈ ਮੈਚ ਆਸਾਨ ਹੋ ਗਿਆ।
ਤੇ ਅਸ਼ਵਨੀ ਕੁਮਾਰ ਦੇ ਉੱਨੀਵੇਂ ਓਵਰ ਵਿੱਚ ਚਾਰ ਛੱਕਿਆਂ ਦੀ ਮਦਦ ਨਾਲ ਛੱਬੀ ਦੌੜਾਂ ਬਣਾਈਆਂ ਤੇ ਮੈਚ ਆਪਣੇ ਕਬਜ਼ੇ ਵਿੱਚ ਕਰ ਲਿਆ। ਇਸ ਤਰ੍ਹਾਂ ਸ਼੍ਰੇਯਸ ਅਈਅਰ ਨੇ ਪੰਜ ਸਾਲਾਂ ਵਿੱਚ ਆਪਣੀ ਤੀਜੀ ਆਈ ਪੀ ਐਲ ਟੀਮ ਨੂੰ ਫਾਈਨਲ ਵਿੱਚ ਪਹੁੰਚਾਇਆ। ਭਾਰਤ 'ਚ ਕਰੋਨਾ ਇੰਨੀ ਤੇਜ਼ੀ ਨਾਲ ਫੈਲ ਰਿਹਾ ਹੈ ਕਿ ਮਰੀਜ਼ਾਂ ਦੀ ਗਿਣਤੀ ਹਰ ਰੋਜ਼ ਨਵੇਂ ਰਿਕਾਰਡ ਬਣਾ ਰਹੀ ਹੈ। ਇਸ ਸਮੇਂ ਦੇਸ਼ 'ਚ ਕੋਵਿਡ ਦੇ ਸਰਗਰਮ ਮਾਮਲਿਆਂ ਦੀ ਗਿਣਤੀ ਸੈਂਤੀ ਸੌ ਨੂੰ ਪਾਰ ਕਰ ਚੁੱਕੀ ਹੈ। ਪਿਛਲੇ ਅੜਤਾਲੀ ਘੰਟਿਆਂ 'ਚ ਕਰੋਨਾ ਕਾਰਨ ਇੱਕੀ ਮੌਤਾਂ ਹੋ ਚੁੱਕੀਆਂ ਨੇ। ਸਿਹਤ ਮੰਤਰਾਲੇ ਅਨੁਸਾਰ ਇੱਕ ਜੂਨ ਦੇਸ਼ 'ਚ ਕੋਵਿਡ ਦੇ ਸੈਂਤੀ ਸੌ ਤਰਾਸੀ ਸਰਗਰਮ ਮਾਮਲੇ ਦਰਜ ਕੀਤੇ ਗਏ। ਦੇਸ਼ ਵਿੱਚ ਕਰੋਨਾ ਵਾਇਰਸ ਇੱਕ ਵਾਰ ਫਿਰ ਜ਼ੋਰ ਫੜਦਾ ਨਜ਼ਰ ਆ ਰਿਹਾ ਹੈ। ਕਰੋਨਾ ਵਾਇਰਸ ਦੇ ਮਾਮਲਿਆਂ ਦੀ ਗਿਣਤੀ ਲਗਾਤਾਰ ਵਧ ਰਹੀ ਹੈ। ਦੇਸ਼ ਦੇ ਕੁਝ ਸੂਬਿਆਂ ਵਿੱਚ ਇਸ ਦੀ ਗਿਣਤੀ ਬਹੁਤ ਤੇਜ਼ੀ ਨਾਲ ਵਧ ਰਹੀ ਹੈ, ਜਿਸ ਕਾਰਨ ਇਹ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਦੇਸ਼ ਵਿੱਚ ਕਰੋਨਾ ਵਾਇਰਸ ਦੇ ਸਰਗਰਮ ਮਾਮਲਿਆਂ ਦੀ ਗਿਣਤੀ ਸੈਂਤੀ ਸੌ ਤਰਾਸੀ ਤੱਕ ਪਹੁੰਚ ਗਈ ਹੈ। ਸਿਹਤ ਵਿਭਾਗ ਦੀ ਵੈਬਸਾਈਟ ਅਨੁਸਾਰ ਬਾਈ ਮਈ ਨੂੰ ਭਾਰਤ ਵਿੱਚ ਦੋ ਸੌ ਸਤਵੰਜਾ ਮਾਮਲੇ ਦਰਜ ਸਨ, ਜਦਕਿ ਨੌ ਦਿਨਾਂ ਵਿੱਚ ਕਰੋਨਾ ਦੇ ਮਾਮਲਿਆਂ ਵਿੱਚ ਲਗਭਗ ਤੇਰਾਂ ਪ੍ਰਤੀਸ਼ਤ ਦਾ ਵਾਧਾ ਦਰਜ ਕੀਤਾ ਗਿਆ ਹੈ। ਕੇਰਲ ਵਿੱਚ ਸਭ ਤੋਂ ਵੱਧ ਚੌਦਾਂ ਸੌ ਮਾਮਲੇ ਦਰਜ ਕੀਤੇ ਗਏ ਹਨ। ਮਹਾਰਾਸ਼ਟਰ ਵਿੱਚ ਚਾਰ ਸੌ ਪਚਾਸੀ ਤੇ ਦਿੱਲੀ ਵਿੱਚ ਚਾਰ ਸੌ ਛੱਤੀ ਮਾਮਲੇ ਸਰਗਰਮ ਹਨ। ਜਨਵਰੀ ਦੋ ਹਜ਼ਾਰ ਪੱਚੀ ਤੋਂ ਹੁਣ ਤੱਕ ਕਰੋਨਾ ਕਾਰਨ ਅਠਾਈ ਮੌਤਾਂ ਹੋ ਚੁੱਕੀਆਂ ਨੇ। ਇਹ ਜਾਣਕਾਰੀ ਕੇਂਦਰ ਸਰਕਾਰ ਵੱਲੋਂ ਜਾਰੀ ਕੀਤੀ ਗਈ ਹੈ। ਇਸ ਤੋਂ ਪਹਿਲਾਂ ਤੀਹ ਮਈ ਨੂੰ ਸਵੇਰੇ ਅੱਠ ਵਜੇ ਤੱਕ ਸਿਰਫ ਸੱਤ ਮੌਤਾਂ ਦੀ ਰਿਪੋਰਟ ਦਰਜ ਕੀਤੀ ਗਈ ਸੀ। ਅਜਿਹੀ ਸਥਿਤੀ ਵਿੱਚ ਪਿਛਲੇ ਦੋ ਦਿਨਾਂ 'ਚ ਦੇਸ਼ ਦੇ ਅੰਦਰ ਇੱਕੀ ਮੌਤਾਂ ਦਰਜ ਕੀਤੀਆਂ ਗਈਆਂ ਨੇ। ਇਕੱਤੀ ਮਈ ਨੂੰ ਬੰਗਲੁਰੂ ਵਿੱਚ ਇੱਕ ਤਰੇਹਠ ਸਾਲਾ ਵਿਅਕਤੀ ਦੀ ਮੌਤ ਹੋ ਗਈ। ਉਸ ਨੂੰ ਦੋਵਾਂ ਟੀਕਿਆਂ ਦੇ ਨਾਲ ਬੂਸਟਰ ਖੁਰਾਕ ਵੀ ਮਿਲੀ ਸੀ। ਇਸ ਦੌਰਾਨ ਦਿੱਲੀ ਵਿੱਚ ਇੱਕ ਸੱਠ ਸਾਲਾ ਵਿਅਕਤੀ ਦੀ ਵੀ ਮੌਤ ਹੋ ਗਈ। ਸਭ ਤੋਂ ਵੱਧ ਮੌਤਾਂ ਮਹਾਰਾਸ਼ਟਰ ਤੇ ਕੇਰਲ ਵਿੱਚ ਹੋਈਆਂ ਹਨ, ਜਿੱਥੇ ਸੱਤ ਸੱਤ ਲੋਕਾਂ ਨੇ ਆਪਣੀਆਂ ਜਾਨਾਂ ਗਵਾਈਆਂ। ਕਰਨਾਟਕ ਸਰਕਾਰ ਨੇ ਸ਼ਨੀਵਾਰ ਨੂੰ ਇੱਕ ਜਨਤਕ ਸਲਾਹ ਜਾਰੀ ਕੀਤੀ ਹੈ। ਇਸ ਵਿੱਚ ਲੋਕਾਂ ਨੂੰ ਭੀੜ ਵਾਲੀਆਂ ਥਾਵਾਂ ਤੇ ਮਾਸਕ ਪਹਿਨਣ, ਸਰੀਰਕ ਦੂਰੀ ਬਣਾਈ ਰੱਖਣ ਅਤੇ ਸਫਾਈ ਦਾ ਖਾਸ ਧਿਆਨ ਰੱਖਣ ਦੀ ਅਪੀਲ ਕੀਤੀ ਗਈ ਹੈ। ਬੁਖਾਰ, ਖੰਘ, ਛਾਤੀ ਵਿੱਚ ਦਰਦ ਜਾਂ ਸਾਹ ਲੈਣ ਵਿੱਚ ਮੁਸ਼ਕਲ ਹੋਣ ਦੀ ਸੂਰਤ ਵਿੱਚ ਲੋਕਾਂ ਨੂੰ ਤੁਰੰਤ ਟੈਸਟ ਕਰਵਾਉਣ ਲਈ ਕਿਹਾ ਗਿਆ ਹੈ। ਮਿਜ਼ੋਰਮ ਵਿੱਚ ਸੱਤ ਮਹੀਨਿਆਂ ਬਾਅਦ ਕੋਵਿਡ ਦਾ ਪਹਿਲਾ ਮਾਮਲਾ ਦਰਜ ਕੀਤਾ ਗਿਆ ਹੈ। ਮਿਜ਼ੋਰਮ ਵਿੱਚ ਸ਼ੁੱਕਰਵਾਰ ਨੂੰ ਦੋ ਲੋਕਾਂ ਨੂੰ ਕੋਵਿਡ ਉੱਨੀ ਦੀ ਪੁਸ਼ਟੀ ਹੋਈ ਹੈ। ਸਿਹਤ ਵਿਭਾਗ ਦੇ ਅਧਿਕਾਰੀਆਂ ਨੇ ਦੱਸਿਆ ਕਿ ਸੂਬੇ ਵਿੱਚ ਆਖਰੀ ਕੇਸ ਸਾਹਮਣੇ ਆਉਣ ਤੋਂ ਸੱਤ ਮਹੀਨੇ ਬਾਅਦ ਕੋਵਿਡ ਦੇ ਮਾਮਲੇ ਸਾਹਮਣੇ ਆਏ ਨੇ। ਮਿਜ਼ੋਰਮ ਵਿੱਚ ਕੋਵਿਡ ਉੱਨੀ ਦਾ ਆਖਰੀ ਮਾਮਲਾ ਅਕਤੂਬਰ ਦੋ ਹਜ਼ਾਰ ਚੌਵੀ ਵਿੱਚ ਸਾਹਮਣੇ ਆਇਆ ਸੀ। ਇਸ ਦੌਰਾਨ ਰਾਜ ਵਿੱਚ ਤਰੇਹਠ ਲੋਕ ਵਾਇਰਸ ਨਾਲ ਸੰਕਰਮਿਤ ਹੋਏ ਸਨ। ਰਾਜ ਵਿੱਚ ਸਿਹਤ ਵਿਭਾਗ ਦੇ ਏਕੀਕ੍ਰਿਤ ਰੋਗ ਨਿਗਰਾਨੀ ਪ੍ਰੋਗਰਾਮ ਨੇ ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ ਦੱਸੀ ਹੈ। I D S P ਨੇ ਲੋਕਾਂ ਨੂੰ ਕੋਵਿਡ ਪ੍ਰੋਟੋਕੋਲ ਦੀ ਪਾਲਣਾ ਕਰਨ, ਨਿਯਮਿਤ ਤੌਰ ਤੇ ਹੱਥ ਧੋਣ, ਹੈਂਡ ਸੈਨੀਟਾਈਜ਼ਰ ਦੀ ਵਰਤੋਂ ਕਰਨ ਤੇ ਭੀੜ ਵਾਲੇ ਖੇਤਰਾਂ ਵਿੱਚ ਜਾਣ ਤੋਂ ਬਚਣ ਦੀ ਸਲਾਹ ਦਿੱਤੀ ਹੈ। ਮਹਾਰਾਸ਼ਟਰ ਸਰਕਾਰ ਨੇ ਕਿਹਾ ਕਿ ਸ਼ਨੀਵਾਰ ਨੂੰ ਕੋਵਿਡ ਦੇ ਅਠਾਹਠ ਨਵੇਂ ਮਾਮਲੇ ਸਾਹਮਣੇ ਆਏ ਨੇ। ਇਸ ਦੇ ਨਾਲ ਹੀ ਮੀਡੀਆ ਰਿਪੋਰਟਾਂ ਅਨੁਸਾਰ ਜਨਵਰੀ ਦੋ ਹਜ਼ਾਰ ਪੱਚੀ ਤੋਂ ਮੁੰਬਈ ਵਿੱਚ ਚਾਰ ਸੌ ਇਕਤਾਲੀ ਮਾਮਲੇ ਪਾਏ ਗਏ ਨੇ। ਜਨਵਰੀ ਤੋਂ ਲੈ ਕੇ ਹੁਣ ਤੱਕ ਰਾਜ ਵਿੱਚ ਦਸ ਹਜ਼ਾਰ ਤਿੰਨ ਸੌ ਚੌਵੀ ਕੋਵਿਡ ਉੱਨੀ ਟੈਸਟ ਕੀਤੇ ਜਾ ਚੁੱਕੇ ਨੇ, ਜਿਨ੍ਹਾਂ ਵਿੱਚੋਂ ਛੇ ਸੌ ਇਕਿਆਸੀ ਕਰੋਨਾ ਪੋਜ਼ੀਟਿਵ ਪਾਏ ਗਏ ਨੇ। ਜੰਮੂ ਕਸ਼ਮੀਰ ਵਿੱਚ ਵੀਰਵਾਰ ਨੂੰ ਕੋਵਿਡ ਉੱਨੀ ਦੇ ਦੋ ਮਾਮਲੇ ਸਾਹਮਣੇ ਆਏ। ਦੋਵੇਂ ਮਰੀਜ਼ ਕੇਰਲ ਦੇ ਰਹਿਣ ਵਾਲੇ ਹਨ ਤੇ ਸ਼੍ਰੀਨਗਰ ਅਤੇ ਸਰਕਾਰੀ ਡੈਂਟਲ ਕਾਲਜ ਵਿੱਚ ਪੜ੍ਹ ਰਹੇ ਸਨ। ਆਈ ਸੀ ਐਮ ਆਰ ਦੇ ਡਾਇਰੈਕਟਰ ਡਾਕਟਰ ਰਾਜੀਵ ਬਹਿਲ ਨੇ ਕਿਹਾ ਕਿ ਦੱਖਣ ਅਤੇ ਪੱਛਮੀ ਭਾਰਤ ਤੋਂ ਕ੍ਰਮਬੱਧ ਕੀਤੇ ਗਏ ਰੂਪ L F ਸੱਤ, X F G, J N ਇੱਕ ਅਤੇ N B ਇੱਕ ਪੁਆਇੰਟ ਅੱਠ ਪੁਆਇੰਟ ਇੱਕ ਲੜੀ ਦੇ ਹਨ।
ਲੁਧਿਆਣਾ ਦੇ ਮਾਡਲ ਟਾਊਨ 'ਚ ਇੱਕ ਐਨਜੀਓ ਕੋਲ ਪਹੁੰਚੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਰਾਣਾ ਗੁਰਜੀਤ ਤੇ ਭਾਰਤ ਭੂਸ਼ਣ ਆਸ਼ੂ। ਉਹਨਾਂ ਐਨਜੀਓ ਦੇ ਮੁਖੀ anmol kwatra ਨਾਲ ਮੁਲਾਕਾਤ ਕੀਤੀ। ਇਸ ਦੌਰਾਨ ਉਹਨਾਂ ਸੂਬੇ ਦੇ ਹੈਲਥ ਸਿਸਟਮ ਨੂੰ ਲੈ ਕੇ ਸਵਾਲ ਚੁੱਕੇ। ਉਹਨਾਂ ਕਿਹਾ ਕਿ ਮੂਲ ਰੂਪ ਵਿੱਚ ਪੰਜਾਬ ਹੈਲਥ ਸਿਸਟਮ ਤੋਂ ਵਾਂਝਾ ਏ। ਲੁਧਿਆਣਾ ਦੇ ਮਾਡਲ ਟਾਊਨ ਵਿੱਚ ਸਥਿਤ ਇੱਕ ਜ਼ਰੀਆ ਐਨਜੀਓ ਦੇ ਵਿਹੜੇ ਪਹੁੰਚੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਤੇ ਲੁਧਿਆਣਾ ਇਲੈਕਸ਼ਨ ਦੇ ਇੰਚਾਰਜ ਰਾਣਾ ਗੁਰਜੀਤ ਸਮੇਤ ਭਾਰਤ ਭੂਸ਼ਣ ਆਸ਼ੂ ਨੇ ਐਨਜੀਓ ਦੇ ਮੁਖੀ anmol kwatra ਦੇ ਨਾਲ ਮੁਲਾਕਾਤ ਕੀਤੀ। ਇਸ ਦੌਰਾਨ ਉਹਨਾਂ ਜਿੱਥੇ ਲੋਕਾਂ ਨੂੰ ਇਲਾਜ ਨੂੰ ਲੈ ਕੇ ਕੀਤੀ ਜਾ ਰਹੀ ਮਦਦ ਅਤੇ ਹੋਰਨਾਂ ਸੁਵਿਧਾਵਾਂ ਨੂੰ ਲੈ ਕੇ ਗੱਲਬਾਤ ਕੀਤੀ, ਉੱਥੇ ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸੂਬੇ ਦੇ ਹੈਲਥ ਸਿਸਟਮ ਨੂੰ ਲੈ ਕੇ ਸਵਾਲ ਚੁੱਕੇ। ਉਹਨਾਂ ਕਿਹਾ ਕਿ ਮੂਲ ਰੂਪ ਵਿੱਚ ਪੰਜਾਬ ਹੈਲਥ ਸਿਸਟਮ ਤੋਂ ਹਾਲੇ ਵੀ ਵਾਂਝਾ ਏ। ਉਹਨਾਂ ਕਿਹਾ ਕਿ ਜੇਕਰ ਉਹਨਾਂ ਦੀ ਸਰਕਾਰ ਆਈ ਤਾਂ ਇਸ ਨੂੰ ਦਰੁਸਤ ਕੀਤਾ ਜਾਵੇਗਾ। ਇਹੀ ਨਹੀਂ, ਸਿਮਰਨਜੀਤ ਸਿੰਘ ਬੈਂਸ ਵੱਲੋਂ ਕਮਲਜੀਤ ਸਿੰਘ ਕੜਵਾਲ ਦੇ ਜੁਆਇਨਿੰਗ ਤੇ ਚੁੱਕੇ ਗਏ ਸਵਾਲਾਂ ਤੇ ਵੀ ਬੋਲਦੇ ਹੋਏ ਉਹਨਾਂ ਕਿਹਾ ਕਿ ਇਹ ਮਾਮਲਾ ਜਨਰਲ ਸੈਕਟਰੀ ਦੇ ਧਿਆਨ ਵਿੱਚ ਹੈ।
ਪਰ ਮੈਂ ਇੱਥੇ ਆ ਕੇ ਬੜਾ ਪ੍ਰਭਾਵਿਤ ਹਾਂ। ਬਹੁਤ ਹੀ ਅੱਛਾ ਸਿਸਟਮ ਦੇ ਨਾਲ ਸਮਾਜ ਦੀ ਸੇਵਾ ਹੋ ਰਹੀ ਹੈ। ਡੋਨਰ ਤੇ ਜਿਹੜਾ ਦੁੱਖ ਲੈ ਕੇ ਲੋਕ ਆਉਂਦੇ ਆ, ਉਹਨਾਂ ਨੂੰ ਸਾਹਮਣੇ ਮਿਲਾ ਕੇ ਇਹ ਇੱਕ ਦੂਜੇ ਦੀ ਮਦਦ ਕਰਾਉਂਦੇ ਆ। ਸੋ ਮੈਨੂੰ ਬੜਾ ਅੱਛਾ ਲੱਗਿਆ। ਰਾਣਾ ਜੀ ਦਾ ਮੈਂ ਧੰਨਵਾਦੀ ਹਾਂ ਜਿਹੜਿਆਂ ਦੇ ਨਾਲ ਮੈਂ ਇੱਥੇ ਆਇਆ, ਤੇ ਕਵਾਤਰਾ ਤੇ ਇਹਨਾਂ ਦੀ ਪੂਰੀ ਟੀਮ, ਮੈਂ ਉਹਨਾਂ ਨੂੰ ਧੰਨਵਾਦ ਵੀ ਦਿੰਦਾ ਤੇ ਵਧਾਈ ਵੀ ਦਿੰਦਾ ਕਿ ਉਹ ਬਹੁਤ ਅੱਛਾ ਕੰਮ ਕਰ ਰਹੇ।
ਇਸ ਦੌਰਾਨ ਵਿਧਾਇਕ ਰਾਣਾ ਗੁਰਜੀਤ ਨੇ ਕਿਹਾ ਕਿ ਉਹ ਲੋਕਾਂ ਦਾ ਦਰਦ ਸੁਣਨ ਆਏ ਨੇ। ਉਹਨਾਂ ਕਿਹਾ ਕਿ ਇੱਕ ਜ਼ਰੀਆ ਐਨਜੀਓ ਬਹੁਤ ਵਧੀਆ ਕੰਮ ਕਰ ਰਹੀ ਹੈ।
ਇਹ ਜਿਹਨੂੰ ਕਹਿੰਦੇ ਰੂਹ ਖੁਸ਼ ਹੋ ਗਈ।
ਹਾਂਜੀ।
ਸੁਣਿਆ ਸੀ ਮੈਂ, ਪੋਡਕਾਸਟ ਵੀ ਕਰਕੇ ਗਿਆ ਇੱਕ ਇਹਨਾਂ ਨਾਲ।
ਅੱਛਾ ਜੀ।
ਪੋਡਕਾਸਟ ਕਰਨਾ ਹੋਰ ਚੀਜ਼ ਆ, ਸਾਕਸ਼ਾਤ ਡੋਨਰ ਤੇ ਰੈਸੀਪੈਂਟ, ਜਿਨ੍ਹਾਂ ਲੋਕਾਂ ਦੇ ਜਿਨ੍ਹਾਂ ਲੋਕਾਂ ਉਮੀਦ ਨਾਲ ਆਏ ਆ, ਉਹ ਆਹਮਣੇ ਸਾਹਮਣੇ ਦੇਖਿਆ।
ਹਾਂਜੀ। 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 ਹਾਂਜੀ।
ਔਰ ਮੈਂ ਇਹ ਸਮਝਦਾ ਕਿ ਜਿਹੜਾ ਡੋਨਰ ਆ, ਕਈ ਦਫਾ ਮਨ ਕਰਦਾ ਕਿ ਸੇਵਾ ਕਰ ਦਈਏ, ਫਿਰ ਇੱਕ ਗਲਤ ਜਗ੍ਹਾ, ਜਿਵੇਂ ਗਲਤ ਹਸਪਤਾਲ ਤੇ ਚਲ ਜਾਈਏ, ਇਲਾਜ ਨਾ ਹੋਵੇ।
ਹਾਂਜੀ।
ਇਸੇ ਤਰ੍ਹਾਂ ਜਿਹਦੇ ਡੋਨਰ ਆ, ਜੇ ਉਹ ਇੱਕ ਵਾਰ ਧੋਖਾ ਖਾ ਜਾਂਦਾ ਕਿ ਯਾਰ ਮੈਂ ਮੇਰਾ ਪੈਸਾ ਸਹੀ ਜਗ੍ਹਾ ਲੱਗਾ ਹੀ ਨਹੀਂ, ਤੇ ਉਹ ਡੋ ਡੋਨੇਟ ਕਰਨ 'ਚ ਵਿਸ਼ਵਾਸ ਨਹੀਂ ਕਰਦਾ। ਤੇ ਇੱਥੇ ਆਉਣ ਦੇ ਬਾਅਦ ਜਿਹੜਾ ਮੈਨੂੰ ਚੰਗੀ ਗੱਲ ਲੱਗੀ ਕਿ ਵੀ ਆਹਮਣੋ ਸਾਹਮਣੇ ਆ, ਡੋਨਰ ਨੂੰ ਪਤਾ ਕਿ ਇਹਨੂੰ ਮੈਂ ਪੈਸੇ ਦੇ ਰਿਹਾ, ਔਰ ਇਹ ਬੜੀ ਵੱਡੀ ਗੱਲ ਹੈ। ਔਰ ਮੈਂ ਇੱਕ ਗੱਲ ਜਾਣਦਾ, ਸਾਡੇ ਐਨ ਆਰ ਆਈ ਬਹੁਤ ਸਾਰੇ ਬੱਚਿਆਂ ਨੂੰ ਵਿਦੇਸ਼ ਜਿਹੜੇ ਰਹਿ ਰਹੇ ਹੈ, ਅਫਰੀਕਾ ਹੋਰਾਂ ਮੁਲਕਾਂ 'ਚ, ਉਹ ਡੋਨੇਟ ਕਰਦੇ ਆ, ਕਹਿੰਦੇ ਯਾਰ ਉਹਨੂੰ ਪੜ੍ਹਾਈ ਦੀ ਲੋੜ ਹੈ, ਹਸਪਤਾਲਾਂ ਦੀ ਲੋੜ ਹੈ, ਕਿਉਂਕਿ ਉਹਨਾਂ ਨੂੰ ਸਾਡੇ 'ਤੇ ਵਿਸ਼ਵਾਸ ਨਹੀਂ ਕਿ ਯਾਰ ਅਸੀਂ ਜੇ ਪੈਸੇ ਭੇਜ ਦਿੱਤੇ ਤੇ ਲਾ ਦੇਣਗੇ। ਉਹ ਸੋਚ ਸੋਚਦੇ ਨਹੀਂ, ਉਹਨਾਂ ਦਾ ਉਹਨਾਂ ਦਾ ਤਜਰਬਾ ਜਿਹੜਾ, ਉਹ ਤਜਰਬਾ ਆ ਕਿ ਪੈਸੇ ਅਸੀਂ ਕਿਸੇ ਕੰਮ ਲਈ ਭੇਜੇ ਆ, ਲੱਗ ਕਿਤੇ ਗਏ ਆ। ਵੇਖੋ, ਬੰਦਾ ਇਕੱਲਾ ਬਹੁਤ ਵੱਡੀ ਚੀਜ਼ ਹੁੰਦਾ, ਲੇਕਿਨ ਇਕੱਲਾ ਕੰਮ ਨਹੀਂ ਕਰ ਸਕਦਾ। The man doesn't work, the system works. Kwatra ji ਦੇ ਸਾਥੀਆਂ ਨੂੰ ਮਿਲ ਕੇ ਵੀ ਉਨੀ ਖੁਸ਼ੀ ਹੋਈ ਜਿੰਨੀ ਕਵਾਤਰਾ ਜੀ ਨੂੰ ਮਿਲ ਕੇ ਹੁੰਦੀ ਆ।
ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਪੱਛਮੀ ਵਿੱਚ ਇਲੈਕਸ਼ਨ ਪੂਰਾ ਜ਼ੋਰ ਫੜ ਗਈ ਹੈ ਤੇ ਸਾਰੀਆਂ ਪਾਰਟੀਆਂ ਆਪਣੇ ਆਪਣੇ ਉਮੀਦਵਾਰਾਂ ਦੇ ਪ੍ਰਚਾਰ ਲਈ ਲੱਗੀਆਂ ਹੋਈਆਂ ਨੇ। ਭਾਜਪਾ ਵੱਲੋਂ ਨਸ਼ਿਆਂ ਦੇ ਮਾਮਲੇ ਤੇ ਚੁੱਕੇ ਸਵਾਲਾਂ ਨੂੰ ਲੈ ਕੇ ਮੰਤਰੀ ਧਾਲੀਵਾਲ ਨੇ ਪਲਟਵਾਰ ਕੀਤਾ ਹੈ। ਉਹਨਾਂ ਦੋਸ਼ ਲਗਾਇਆ ਕਿ ਅਕਾਲੀ ਦਲ ਤੇ ਬੀਜੇਪੀ ਸਰਕਾਰ ਸਮੇਂ ਹੀ ਨਸ਼ਾ ਸਭ ਤੋਂ ਵੱਧ ਵਿਕਿਆ ਹੈ। ਇਸ ਦੌਰਾਨ ਮੰਤਰੀ ਧਾਲੀਵਾਲ ਨੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਤੇ ਨਿਸ਼ਾਨਾ ਸਾਧਦੇ ਹੋਏ ਖੁੱਲ੍ਹੀ ਡਿਬੇਟ ਦੀ ਚੁਣੌਤੀ ਦਿੱਤੀ ਹੈ।
ਬੀਜੇਪੀ ਦੇ ਜਨਰਲ ਸਕੱਤਰ ਤਰੁਣ ਚੁੱਘ ਜੀ ਉਹ ਨਸ਼ਿਆਂ ਦੇ ਬਾਰੇ ਚ ਬੋਲ ਕੇ ਗਏ। ਉਸ ਤੋਂ ਬਾਅਦ ਬੀਜੇਪੀ ਦੇ ਸਪੋਕਸਮੈਨ ਜੋਸ਼ੀ ਸਾਹਿਬ ਨੇ ਨਸ਼ਿਆਂ ਦੇ ਬਾਰੇ ਚ ਬਹੁਤ ਗਲਤ ਬੋਲਿਆ। ਸੋ ਮੈਂ ਇੱਕ ਗੱਲ ਤਰੁਣ ਚੁੱਘ ਜੀ, ਕਿਉਂਕਿ ਪਾਰਟੀ ਦੇ ਜਨਰਲ ਸਕੱਤਰ ਨੇ, ਮੇਰਾ ਉਹਨਾਂ ਨੂੰ ਸਿੱਧਾ ਸਵਾਲ ਹੈ, ਇਹ ਜਿਹੜੇ ਨਸ਼ੇ, ਇਹ ਜਿਹੜੇ ਗੈਂਗਸਟਰ ਹੈ, ਨਸ਼ਿਆਂ ਦਾ ਯੁੱਗ ਉਦੋਂ ਸ਼ੁਰੂ ਹੋਇਆ ਪੰਜਾਬ ਦੇ ਵਿੱਚ ਜਦੋਂ ਬੀਜੇਪੀ ਸਰਕਾਰ ਦੇ ਵਿੱਚ ਸੀਗੀ। ਬੀਜੇਪੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨਾਲ ਸਰਕਾਰ ਦੇ ਵਿੱਚ ਭਾਈਵਾਲ ਸੀ। ਸਾਰੀ ਦੁਨੀਆ ਨੂੰ ਪਤਾ, ਪੂਰੇ ਸੰਸਾਰ ਨੂੰ ਪਤਾ ਕਿ ਨਸ਼ੇ ਉਦੋਂ ਆਏ। ਸਾਰਾ ਉਹ ਚੁੱਘ ਸਾਹਿਬ, ਪੰਜਾਬ ਦੀ ਕਿਸੇ ਨੁੱਕਰ ਦੇ ਵਿੱਚ ਮੇਰਾ ਤੁਹਾਨੂੰ ਚੈਲੰਜ ਹੈ, ਮੈਂ ਤੁਹਾਨੂੰ ਅੰਮ੍ਰਿਤਸਰ ਦੇ ਵਿੱਚ ਦਿਖਾਉਂਦਾ, ਮੇਰੇ ਨਾਲ ਚਲੋ ਸਵੇਰੇ, ਤੁਹਾਨੂੰ ਮੈਂ ਦਿਖਾਉਂਦਾ ਕਿ ਕਿੱਦਾਂ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਲੋਕ ਲਹਿਰ ਬਣਿਆ, ਕਿੱਦਾਂ ਲੋਕ ਲਹਿਰ ਬਣ ਕੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲੋਕ ਰੋਜ਼ ਆ ਕੇ ਸਹੁੰ ਚੁੱਕਦੇ ਆ, ਓਥ ਲੈਂਦੇ ਆ ਕਿ ਅਸੀਂ ਨਸ਼ੇ ਖਤਮ ਕਰਦੇ ਹਾਂ। ਚੰਨੀ ਸਾਹਿਬ ਨੇ ਚੰਨੀ ਸਾਹਿਬ ਨੇ ਜਿਹੜੀ ਅੱਜ ਇਹ ਗੱਲ ਕਹੀ ਆ, ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਉਹ ਮੁੱਖ ਮੰਤਰੀ ਰਹੇ, ਉਹਨਾਂ ਤੋਂ ਪਹਿਲਾਂ ਕਾਂਗਰਸ ਦੀ ਸਰਕਾਰ ਸੀ ਕੈਪਟਨ ਦੀ, ਚੰਨੀ ਸਾਹਿਬ ਉਹ ਕਲਚਰ ਮਿਨਿਸਟਰ ਸਨ, ਟੂਰਿਜ਼ਮ ਤੇ ਕਲਚਰ। ਚੰਨੀ ਸਾਹਿਬ, ਪੰਜ ਸਾਲ ਦਾ ਰਿਪੋਰਟ ਕਾਰਡ ਦਿਓ ਜਰਾ, ਕੈਪਟਨ ਅਮਰਿੰਦਰ ਦੀ ਸਰਕਾਰ ਦਾ ਪੰਜ ਸਾਲ ਦਾ ਰਿਪੋਰਟ ਕਾਰਡ ਦਿਓ ਕਿ ਤੁਸੀਂ ਪੰਜ ਸਾਲ ਕੀ ਕੀਤਾ। ਤੁਸੀਂ ਪੰਜ ਛੇ ਮਹੀਨੇ ਮੁੱਖ ਮੰਤਰੀ ਰਹੇ ਹੋ, ਤੁਸੀਂ ਆਪਣਾ ਰਿਪੋਰਟ ਕਾਰਡ ਦਿਓ ਸਰ।
ਪਾਕਿਸਤਾਨ ਦੇ ਆਈਐਸਆਈ ਸਮਰਥਿਤ ਅੱਤਵਾਦੀ ਨੈਟਵਰਕ ਵਿਰੁੱਧ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ। ਅੰਮ੍ਰਿਤਸਰ ਪੁਲਿਸ ਨੇ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਸੰਚਾਲਕ ਜੀਵਨ ਫੌਜੀ ਨਾਲ ਜੁੜੇ ਇੱਕ ਅੱਤਵਾਦੀ ਮੋਡਿਊਲ ਦਾ ਪਰਦਾਫਾਸ਼ ਕੀਤਾ ਹੈ। ਉਸ ਦੇ ਦੋ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ।
ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਟੈਰਰ ਕ੍ਰਾਈਮ ਤੇ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਪਹਿਲਾਂ ਵੀ ਬਹੁਤ ਟੈਰਰ ਮੋਡਿਊਲ ਬਸਟ ਕੀਤੇ ਆ ਔਰ ਆਰਗੇਨਾਈਜ਼ ਜਿਹੜੇ ਗੈਂਗ ਦੇ ਮੈਂਬਰ ਕਾਫੀ ਅਰੈਸਟ ਕੀਤੇ ਆ। ਸਤਵੰਜਾ ਵੈਪਨਸ ਪਹਿਲੀ ਜਨਵਰੀ ਤੋਂ ਹੁਣ ਤੱਕ ਰਿਕਵਰ ਹੋ ਚੁੱਕੇ ਆ ਔਰ ਇਹ ਜਿਹੜਾ ਬੜਾ ਇੰਪੋਰਟੈਂਟ ਤੇ ਸੈਂਸੇਸ਼ਨਲ ਕ੍ਰਾਈਮ ਹੋਇਆ ਸੀ ਸਤਾਰਾਂ ਪੰਜ ਨੂੰ, ਜਿਹੜਾ ਬੀ ਡਿਵੀਜ਼ਨ ਏਰੀਏ ਦੇ ਵਿੱਚ ਫਰਨੀਚਰ ਸ਼ਾਪ ਦੇ ਉੱਤੇ ਫਾਇਰਿੰਗ ਕੀਤੀ ਗਈ ਸੀਗੀ ਦੋ ਅਣਪਛਾਤੇ ਨੌਜਵਾਨਾਂ ਵੱਲੋਂ, ਤੇ ਉਹਦੇ ਤੇ ਕੰਮ ਕਰਦੇ ਹੋਏ ਸਾਡੀ ਸਾਰੀਆਂ ਟੀਮਾਂ ਉਸ ਦਿਨ ਤੋਂ ਹੀ ਬੜੀਆਂ ਇਸ ਤੇ ਪ੍ਰੋਫੈਸ਼ਨਲੀ ਕੰਮ ਕਰਦੀਆਂ ਰਹੀਆਂ, ਟੈਕਨੀਕਲੀ ਵੀ ਔਰ ਹਿਊਮਨ ਇੰਟ ਨੂੰ ਵੀ ਧਿਆਨ 'ਚ ਰੱਖਦੇ ਹੋਏ। ਔਰ ਉਹਦੇ ਤੇ ਜਿਹੜੇ ਸਾਡੇ ਮੈਡਮ ਜਸਰੂਪ ਹੈਗੇ ਆ ਏਡੀਸੀਪੀ ਥ੍ਰੀ, ਸ਼ੀਤਲ ਸਾਡੇ ਏਸੀਪੀ ਈਸਟ, ਸੁਖਵੀਰ ਸਾਡੇ ਐਸਐਚਓ ਬੀ ਡਿਵੀਜ਼ਨ ਔਰ ਅਮੋਲਕਦੀਪ ਸਾਡੇ ਇੰਸਪੈਕਟਰ ਸੀਆਈਏ, ਇਹਨਾਂ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਔਰ ਰਵਿੰਦਰਪਾਲ ਜੀ ਸਾਡੇ ਜਿਹੜੇ ਡੀਸੀਪੀ ਡੀ ਹੈ, ਉਹਨਾਂ ਦੀ ਰਹਿਨੁਮਾਈ 'ਚ ਇਹ ਦੋ ਬੰਦੇ ਅਸੀਂ ਕੇਸ ਟਰੇਸ ਕੀਤਾ, ਦੋ ਬੰਦੇ ਫੜੇ ਗਏ ਜਿਹੜੇ ਮੇਨ ਸ਼ੂਟਰ ਸੀਗੇ। ਔਰ ਇਹ ਜੀਵਨ ਫੌਜੀ ਜਿਹੜਾ ਬੜਾ ਨੋਟੋਰੀਅਸ ਇੱਕ ਟੈਰਰਿਸਟ ਓਬਲੀਕ ਗੈਂਗਸਟਰ ਆਪਾਂ ਕਹਿ ਸਕਦੇ ਹਾਂ, ਉਹਦੇ ਇਸ਼ਾਰੇ ਤੇ ਕੰਮ ਹੋਇਆ ਸਾਰਾ। ਔਰ ਉਸ ਫਰਨੀਚਰ ਸ਼ਾਪ ਵਾਲੇ ਜਿਹੜਾ ਫਾਇਰਿੰਗ ਇਨਸੀਡੈਂਟ ਸੀ, ਉਹਦੇ ਉਹਨਾਂ ਦੇ ਨੌਕਰ ਦੇ ਵੀ ਇੰਜਰ ਹੋ ਗਿਆ ਸੀਗਾ। ਸੋ ਦੋ ਮੁਲਜ਼ਮ ਵਿੱਚ ਫੜੇ ਗਏ, Karajpreet alias Karaj son of late Dilbag Singh Vairowal, district Tarn Taran, ਔਰ ਇਸ ਤੋਂ ਇਲਾਵਾ ਗੁਰਲਾਲ ਸਿੰਘ ਏਲੀਅਸ ਹਰਮਨ, ਇਹ ਗੋਇੰਦਵਾਲ ਸਾਹਿਬ, ਡਿਸਟ੍ਰਿਕਟ ਤਰਨਤਾਰਨ। ਸੋ ਇਹ ਦੋਨੇ ਬੰਦੇ ਜਿਹੜੇ ਇਹਨਾਂ ਨੇ ਜਿਹੜਾ ਵਾਰਦਾਤ ਨੂੰ ਅੰਜਾਮ ਦਿੱਤਾ, ਜੀਵਨ ਫੌਜੀ ਦੇ ਇਸ਼ਾਰੇ ਦੇ ਉੱਤੇ ਦਿੱਤਾ। ਉਹਨੇ ਇਹਨਾਂ ਨੂੰ ਪਿਸਟਲ ਮੁਹੱਈਆ ਕਰਾਇਆ ਤੀਹ ਬੋਰ ਦਾ, ਬੜਾ ਸਫਿਸਟੀਕੇਟਡ ਪਿਸਟਲ ਹੈ। ਉਸ ਤੋਂ ਬਾਅਦ ਇਹ ਮੋਟਰਸਾਈਕਲ ਤੇ ਆ ਕੇ ਇਹਨਾਂ ਨੇ ਰੈਕੀ ਕਰਕੇ ਇਹ ਫਾਇਰਿੰਗ ਨੂੰ ਅੰਜਾਮ ਦਿੱਤਾ। ਜਿਹੜਾ ਇਹਦਾ ਬੇਸਿਕ ਬੈਕਗ੍ਰਾਉਂਡ ਨਿਕਲਿਆ, ਉਹ ਜਿਹੜਾ ਇਹਦੇ ਚ ਮਨਵੀਰ ਸਿੰਘ ਮਦਈ ਹੈ ਫਰਨੀਚਰ ਵਾਲੇ ਕੇਸ ਦੇ ਵਿੱਚ, ਉਹਦੇ ਬ੍ਰਦਰ ਨੂੰ ਬਾਹਰ ਕੈਨੇਡਾ ਦੇ ਵਿੱਚ ਐਕਸਟੋਰਸ਼ਨ ਕਾਲਸ ਕਰ ਰਿਹਾ ਸੀ ਜੀਵਨ ਫੌਜੀ, ਤੇ ਇਹਨਾਂ ਨੂੰ ਵੀ ਕਿ ਕੈਨੇਡਾ ਦੇ ਵਿੱਚ ਇੱਕ ਲੱਖ ਡਾਲਰ ਜਿਹੜੀ ਫਰੌਤੀ ਮੰਗੀ ਜਾ ਰਹੀ ਸੀ। ਸੋ ਬੇਸਿਕਲੀ ਇਹਦੇ ਨਾਲ ਜਿਹੜੇ ਸ਼ੂਟਰਸ ਦੇ ਫੜੇ ਜਾਣ ਨਾਲ ਇਹ ਸਾਰਾ ਮੋਡਿਊਲ ਦਾ ਇਹਦਾ ਲੱਕ ਟੁੱਟਿਆ, ਸਮੈਸ਼ ਹੋਇਆ ਸਾਰਾ।
ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਦੇ ਦਾਣਾ ਮੰਡੀ ਦੇ ਸਾਹਮਣੇ ਇੱਕ ਵੱਡਾ ਸੜਕ ਹਾਦਸਾ ਵਾਪਰਿਆ, ਜਿੱਥੇ ਅੰਮ੍ਰਿਤਸਰ ਤੋਂ ਆ ਰਹੀ ਬੱਸ ਆਪਣੇ ਅੱਗੇ ਜਾ ਰਹੇ ਤੂੜੀ ਵਾਲੇ ਟਰੱਕ ਨਾਲ ਜਾ ਵੱਜੀ। ਇਸ ਦੀ ਵਜ੍ਹਾ ਟਰੱਕ ਦਾ ਅਚਾਨਕ ਬ੍ਰੇਕ ਲਗਾਉਣਾ ਦੱਸਿਆ ਜਾ ਰਿਹਾ ਹੈ। ਇਸ ਹਾਦਸੇ 'ਚ ਵੀਹ ਸਵਾਰੀਆਂ ਜ਼ਖਮੀ ਹੋ ਗਈਆਂ, ਜਿਨ੍ਹਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਉਧਰ ਟਰੱਕ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਦੇ ਦਾਣਾ ਮੰਡੀ ਦੇ ਸਾਹਮਣੇ ਅੰਮ੍ਰਿਤਸਰ ਵੱਲੋਂ ਆ ਰਹੀ ਸਵਾਰੀਆਂ ਨਾਲ ਭਰੀ ਬੱਸ ਦੀ ਅੱਗੇ ਜਾ ਰਹੇ ਤੂੜੀ ਵਾਲੇ ਟਰੱਕ ਦੀ ਅਚਾਨਕ ਬ੍ਰੇਕ ਲਾਉਣ ਕਰਕੇ ਟੱਕਰ ਹੋਣ ਨਾਲ ਬੱਸ ਵਿੱਚ ਸਫ਼ਰ ਕਰ ਰਹੀਆਂ ਵੀਹ ਸਵਾਰੀਆਂ ਜ਼ਖਮੀ ਹੋ ਗਈਆਂ। ਇਹਨਾਂ ਨੂੰ ਇਲਾਜ ਲਈ ਨਜ਼ਦੀਕੀ ਹਸਪਤਾਲ ਦਾਖਲ ਕਰਵਾਇਆ ਗਿਆ। ਜਿਸ ਟਰੱਕ ਨਾਲ ਇਹ ਹਾਦਸਾ ਵਾਪਰਿਆ, ਉਹ ਟਰੱਕ ਮੌਕੇ ਦਾ ਫਾਇਦਾ ਉਠਾਉਂਦੇ ਹੋਇਆ ਫਰਾਰ ਹੋ ਗਿਆ। ਇਸ ਮੌਕੇ ਬੱਸ ਡਰਾਈਵਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਅੰਮ੍ਰਿਤਸਰ ਬੱਸ ਤੋਂ ਸਵਾਰੀਆਂ ਲੈ ਕੇ ਜਲੰਧਰ ਆ ਰਹੇ ਸਨ ਤਾਂ ਜੰਡਿਆਲਾ ਕੋਲ ਇੱਕ ਤੂੜੀ ਵਾਲੇ ਭਰੇ ਟਰੱਕ ਨੇ ਅਚਾਨਕ ਬ੍ਰੇਕ ਲਾ ਦਿੱਤੀ, ਜਿਸ ਦੇ ਚੱਲਦੇ ਉਹਨਾਂ ਦੀ ਬੱਸ ਤੂੜੀ ਵਾਲੇ ਟਰੱਕ ਨਾਲ ਟਕਰਾ ਗਈ। ਇਸ ਕਾਰਨ ਬੱਸ ਵਿੱਚ ਬੈਠੀਆਂ ਸਵਾਰੀਆਂ ਗੰਭੀਰ ਜ਼ਖਮੀ ਹੋ ਗਈਆਂ।
ਅਸੀਂ ਸ਼ਹੀਦਾਂ ਸਾਹਿਬ ਤੋਂ ਚੁਪਹਿਰਾ ਕੱਟ ਕੇ ਆ ਰਹੇ ਸੀਗੇ ਅਤੇ ਦਸ ਕੁ ਦਾ ਟਾਈਮ ਸੀ ਅਤੇ ਅਸੀਂ ਬੈਠੇ ਸੀਗੇ ਅਤੇ ਪਤਾ ਨਹੀਂ ਸ਼ਾਇਦ ਗੱਡੀ ਆ ਗਈ ਜਾਂ ਟਰੱਕ ਕੁਛ ਆ ਗਿਆ, ਇੱਕਦਮ ਬ੍ਰੇਕ ਮਾਰੀ, ਸਾਰੀਆਂ ਸਵਾਰੀਆਂ ਖਿੱਲਰ ਗਈਆਂ ਬੱਸ 'ਚ।
ਤੇ ਜਾਣਾ ਕਿੱਥੇ ਸੀ ਤੁਸੀਂ?
ਜਲੰਧਰ।
ਜਲੰਧਰ ਜਾਣਾ।
ਹਾਂਜੀ।
ਕਿੰਨੇ ਵਜੇ ਦੀ ਗੱਲ ਹੈਗੀ?
ਦਸ ਵਜੇ ਦੀ ਗੱਲ ਆ।
ਦਸ ਵਜੇ।
ਹਾਂਜੀ।
ਠੀਕ। ਕਿੰਨੇ ਕੁ ਲੋਕੀ ਜ਼ਖਮੀ ਹੋਏ?
ਹੋ ਗਿਆ, ਅ, ਕਾਫੀ ਲੋਕੀ ਜ਼ਖਮੀ ਹੋ ਗਿਆ।
ਪੈਂਤੀ ਸਵਾਰੀਆਂ ਸੀ ਵਿੱਚ, ਤਕਰੀਬਨ ਪੱਚੀ ਕੁ ਜਣੇ ਹੋ ਗਏ ਜੀ।
ਤੇ ਹਾਂ, ਵੀਹ ਕੁ ਵੀਹ ਕੁ ਜਣੇ ਹੋਣੇ ਆ ਜ਼ਖਮੀ।
ਕੋਈ ਗੰਭੀਰ ਜ਼ਖਮੀ ਹੋਇਆ?
ਹਾਂਜੀ, ਥੋੜੇ ਕੁ ਵਿੱਚ ਗੰਭੀਰ ਵੀ ਹੋਏ ਆ।
ਠੀਕ।
ਥੋੜੇ ਕਿੱਦਾਂ ਦੇ ਵੀ ਜਿਹਨਾਂ ਨੂੰ ਨਹੀਂ ਵੀ ਲੱਗੀਆਂ ਸੱਟਾਂ।
ਠੀਕ ਠੀਕ।
ਅਸੀਂ ਬੱਸ 'ਚ ਜਾ ਰਹੇ ਸੀ ਤੇ ਬੱਸ ਦਾ ਐਕਸੀਡੈਂਟ ਹੋ ਗਿਆ। ਅੱਗੇ ਟਰੱਕ ਸੀ ਤੇ ਪਿੱਛੇ ਕਾਰ ਵਾਲੇ ਨੇ ਇੱਕਦਮ ਬ੍ਰੇਕ ਮਾਰੀ ਤੇ ਡਰਾਈਵਰ ਨੇ ਵੀ ਬ੍ਰੇਕ ਮਾਰੀ ਤੇ ਸਾਰੇ ਇੱਕਦਮ ਅੱਗੇ ਨਾਲ ਐਕਸੀਡੈਂਟ ਹੋ ਗਿਆ ਉਹਦੇ ਨਾਲ।
ਕਿੰਨੇ ਕੁ ਵਜੇ ਕਿੰਨੇ ਕੁ ਵਜੇ ਦੀ ਗੱਲ ਜੀ?
ਇਹ ਸਾਢੇ ਦਸ ਵਜੇ ਦੀ ਗੱਲ ਹੈ।
ਤੁਸੀਂ ਕਿੱਥੇ ਜਾਣਾ ਜੀ?
ਅਸੀਂ ਲੁਧਿਆਣੇ ਜਾਣਾ ਸੀ।
ਲੁਧਿਆਣੇ ਜਾਣਾ। ਕਿੰਨੇ ਮੈਂਬਰ ਸੀ ਤੁਹਾਡੇ ਨਾਲ?
ਸਾਡੇ ਨਾਲ ਤੇ ਤਿੰਨ ਮੈਂਬਰ ਸੀ, ਛੋਟਾ ਛੋਟੀ ਗੁੜੀਆ ਸੀ ਤੇ ਮਦਰ। ਅਸੀਂ ਅੰਮ੍ਰਿਤਸਰੋਂ ਆ ਰਹੇ ਸੀ।
ਕਿੰਨੇ ਕੁ ਲੋਕਾਂ ਨੂੰ ਅਹ, ਸੱਟਾਂ ਲੱਗੀਆਂ?
ਤੀਹ ਪੈਂਤੀ ਜਣਾਂ ਨੂੰ ਸੱਟਾਂ ਵੱਜੀਆਂ ਵਾ।
ਗੰਭੀਰ ਕਿ ਮਾਮੂਲੀ?
ਗੰਭੀਰ ਗੰਭੀਰ ਸੱਟਾਂ ਵੱਜੀਆਂ, ਮੇਰੇ ਵੀ ਸਟਿਚਸ ਆਏ ਆ।
ਅੱਛਾ।
ਇਸ ਮੌਕੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਅੰਮ੍ਰਿਤਸਰ ਤੋਂ ਇੱਕ ਬੱਸ ਜਲੰਧਰ ਨੂੰ ਜਾ ਰਹੀ ਸੀ ਤੇ ਜੰਡਿਆਲੇ ਕੋਲ ਤੂੜੀ ਵਾਲੇ ਭਰੇ ਟਰੱਕ ਨਾਲ ਟੱਕਰ ਹੋ ਗਈ, ਜਿਸ ਕਾਰਨ ਬੱਸ ਵਿੱਚ ਬੈਠੀਆਂ ਸਵਾਰੀਆਂ ਜ਼ਖਮੀ ਹੋ ਗਈਆਂ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ।
ਇਹ ਹਰਦਿਆਲ ਸਿੰਘ।
ਅੱਛਾ, ਕੀ ਅੱਜ ਆ ਬੱਸ ਐਕਸੀਡੈਂਟ ਹੋਇਆ, ਇਹਦੇ ਵਿੱਚ ਦੱਸੋ ਕੀ ਗੱਲਬਾਤ ਹੋਈ?
ਇਹ ਟਰੱਕ ਦੇ ਮਗਰ ਵੱਜ ਮਾਰੀ ਹੈ, ਵੱਜ ਗਈ ਆ ਤੇ ਸਵਾਰੀਆਂ ਨੂੰ ਸੱਟਾਂ ਸੁੱਟਾਂ ਲੱਗੀਆਂ।
ਅੱਛਾ ਜੀ।
ਵੇਖਦੇ ਆ ਜੋ ਬਣਦੀ ਕਾਰਵਾਈ ਡਰਾਈਵਰ ਦੇ ਹਿਸਾਬ।
ਕਿੰਨੀਆਂ ਕੁ ਸਵਾਰੀਆਂ ਨੂੰ ਸੱਟਾਂ ਲੱਗੀਆਂ ਜੀ?
ਹਾਂਜੀ, ਬਸ ਅਸੀਂ ਆਏ ਹਾਂ, ਹੁਣ ਜਾ ਕੇ ਵੇਖਦੇ ਹਾਂ ਸਾਰਾ ਜੋ ਹਿਸਾਬ ਜੋ ਉਹਦਾ ਰਿਜ਼ਲਟ ਆਉਣਗੇ, ਉਸ ਹਿਸਾਬ ਤੇ ਕਾਰਵਾਈ ਹੋ ਜਾਊਗੀ।
ਕਿੰਨੀਆਂ ਕੁ? ਠੀਕ ਹੈ। ਠੀਕ।
ਇਸ ਦੁਰਘਟਨਾ ਤੋਂ ਬਾਅਦ ਰੋਡ ਉੱਤੇ ਵੱਡਾ ਜਾਮ ਲੱਗ ਗਿਆ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਟ੍ਰੈਫਿਕ ਬਹਾਲ ਕਰਾਉਂਦੇ ਹੋਏ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦਿੱਲੀ ਦੇ ਕਈ ਖੇਤਰਾਂ ਵਿੱਚ ਭਰਵੇਂ ਤੇ ਦਰਮਿਆਨੇ ਮੀਂਹ ਨਾਲ ਤੇਜ਼ ਹਵਾਵਾਂ ਚੱਲੀਆਂ, ਜਿਸ ਕਾਰਨ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ। ਮੌਸਮ ਖਰਾਬ ਹੋਣ ਕਾਰਨ ਦਿੱਲੀ ਦੇ ਕੌਮਾਂਤਰੀ ਹਵਾਈ ਅੱਡੇ ਤੇ ਉਡਾਣਾਂ ਪ੍ਰਭਾਵਿਤ ਹੋਈਆਂ। ਮੌਸਮ ਵਿਭਾਗ ਅਨੁਸਾਰ ਪੰਜਾਬ ਦੇ ਮੌਸਮ 'ਚ ਇੱਕ ਵਾਰ ਫਿਰ ਤੋਂ ਵੱਡੀ ਤਬਦੀਲੀ ਵੇਖਣ ਨੂੰ ਮਿਲੇਗੀ। ਤਿੰਨ ਜੂਨ ਤੱਕ ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਮੀਂਹ, ਤੇਜ਼ ਹਨੇਰੀ ਝੱਖੜ ਦਾ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਮੌਸਮ ਵਿੱਚ ਇੱਕ ਵਾਰ ਫਿਰ ਵੱਡੀ ਤਬਦੀਲੀ ਵੇਖਣ ਨੂੰ ਮਿਲੇਗੀ। ਮੌਸਮ ਵਿਭਾਗ ਵੱਲੋਂ ਤਾਜ਼ਾ ਜਾਣਕਾਰੀ ਮੁਤਾਬਕ ਦੋ ਜੂਨ ਤੋਂ ਲੈ ਕੇ ਤਿੰਨ ਜੂਨ ਤੱਕ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਮੀਂਹ ਤੇ ਹਨੇਰੀ ਝੱਖੜ ਦਾ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਜੂਨ ਮਹੀਨਾ ਸ਼ੁਰੂ ਹੁੰਦੇ ਹੀ ਪੱਛਮੀ ਗੜਬੜੀ ਤੇ ਤੂਫਾਨਾਂ ਦੇ ਲਗਾਤਾਰ ਸਰਗਰਮ ਹੋਣ ਕਾਰਨ ਤਾਪਮਾਨ ਲਗਾਤਾਰ ਡਿੱਗ ਰਿਹਾ ਹੈ। ਇਸ ਦੌਰਾਨ ਨੌਤੱਪਾ ਦਾ ਸਮਾਂ ਵੀ ਖਤਮ ਹੋ ਜਾਵੇਗਾ। ਮੌਸਮ ਵਿਭਾਗ ਅਨੁਸਾਰ ਦੋ ਦਿਨਾਂ ਤੱਕ ਗਰਮੀ ਦੀ ਲਹਿਰ ਦੀ ਕੋਈ ਸੰਭਾਵਨਾ ਨਹੀਂ ਜਤਾਈ ਗਈ। ਹਾਲਾਂਕਿ ਪਹਾੜਾਂ ਨਾਲ ਲੱਗਦੇ ਜ਼ਿਲ੍ਹਿਆਂ ਵਿੱਚ ਅੱਜ ਵੀ ਮੀਂਹ ਪੈਣ ਦੀ ਸੰਭਾਵਨਾ ਹੈ। ਭਾਰਤੀ ਮੌਸਮ ਵਿਭਾਗ ਨੇ ਪੱਛਮੀ ਗੜਬੜੀ ਕਾਰਨ ਦੋ ਤੋਂ ਚਾਰ ਜੂਨ ਦੋ ਹਜ਼ਾਰ ਪੱਚੀ ਤੱਕ ਰਾਜਸਥਾਨ ਦੇ ਕਈ ਹਿੱਸਿਆਂ ਵਿੱਚ ਗਰਜ ਗਰਜ ਨਾਲ ਮੀਂਹ ਅਤੇ ਗੜੇਮਾਰੀ ਦੀ ਚੇਤਾਵਨੀ ਜਾਰੀ ਕੀਤੀ ਹੈ। ਮੌਸਮ ਵਿੱਚ ਆਈ ਤਬਦੀਲੀ ਕਾਰਨ ਉਡਾਣਾਂ ਵੀ ਬਹੁਤ ਪ੍ਰਭਾਵਿਤ ਹੋਈਆਂ। ਰਾਏਪੁਰ ਤੋਂ ਦਿੱਲੀ ਆ ਰਹੀ ਇੰਡੀਗੋ ਦੀ ਉਡਾਣ ਛੇ ਸੀ ਛੇ ਤਿੰਨ ਇੱਕ ਤਿੰਨ ਨੂੰ ਲੈਂਡਿੰਗ ਤੋਂ ਠੀਕ ਪਹਿਲਾਂ ਮੌਸਮ ਸੰਬੰਧੀ ਗੰਭੀਰ ਸਮੱਸਿਆ ਦਾ ਸਾਹਮਣਾ ਕਰਨਾ ਪਿਆ। ਧੂੜ ਭਰੀ ਹਨੇਰੀ ਅਤੇ ਤੇਜ਼ ਹਵਾਵਾਂ ਕਾਰਨ ਪਾਇਲਟ ਨੂੰ ਲੈਂਡਿੰਗ ਰੋਕਣੀ ਪਈ ਤੇ ਜਹਾਜ਼ ਨੂੰ ਕੁਝ ਸਮੇਂ ਲਈ ਅਸਮਾਨ ਵਿੱਚ ਹੀ ਚੱਕਰ ਕੱਟਣੇ ਪਏ। ਇਹ ਘਟਨਾ ਉਦੋਂ ਵਾਪਰੀ ਜਦੋਂ ਜਹਾਜ਼ ਦਿੱਲੀ ਦੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਉਤਰਨ ਹੀ ਵਾਲਾ ਸੀ, ਪਰ ਪਾਇਲਟ ਨੇ ਯਾਤਰੀਆਂ ਨੂੰ ਦੱਸਿਆ ਕਿ ਹਵਾਵਾਂ ਦੀ ਤੇਜ਼ ਗਤੀ ਅੱਸੀ ਕਿਲੋਮੀਟਰ ਪ੍ਰਤੀ ਘੰਟਾ ਤੇ ਹੋ ਗਈ ਹੈ, ਜੋ ਕਿ ਲੈਂਡਿੰਗ ਲਈ ਬਹੁਤ ਖਤਰਨਾਕ ਹੋ ਸਕਦੀ ਹੈ। ਪਾਇਲਟ ਨੇ ਲੈਂਡਿੰਗ ਪਹੁੰਚ ਨੂੰ ਰੱਦ ਕਰ ਦਿੱਤਾ ਅਤੇ ਜਹਾਜ਼ ਨੂੰ ਦੁਬਾਰਾ ਉਚਾਈ ਤੇ ਲੈ ਗਿਆ। ਸਥਿਤੀ ਆਮ ਹੋਣ ਤੱਕ ਇੰਤਜ਼ਾਰ ਕਰਦਾ ਰਿਹਾ।
ਅੰਤ ਵਿੱਚ ਸ਼ਾਮ ਪੰਜ ਵੱਜ ਕੇ ਤਰਤਾਲੀ ਮਿੰਟ ਤੇ ਕਰੀਬ ਜਹਾਜ਼ ਦਿੱਲੀ ਹਵਾਈ ਅੱਡੇ ਤੇ ਸੁਰੱਖਿਅਤ ਉਤਰਿਆ, ਜੋ ਕਿ ਸ਼ਾਮ ਪੰਜ ਵੱਜ ਕੇ ਪੰਜ ਮਿੰਟ ਤੇ ਉਤਰਨਾ ਸੀ। ਇਹ ਆਪਣੇ ਨਿਰਧਾਰਤ ਸਮੇਂ ਤੋਂ ਲਗਭਗ ਅਠੱਤੀ ਮਿੰਟ ਦੇਰੀ ਨਾਲ ਉਤਰਿਆ। ਇਸ ਦੌਰਾਨ ਜਹਾਜ਼ ਦੇ ਅੰਦਰੋਂ ਲਈ ਗਈ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ ਹੈ, ਜਿਸ ਵਿੱਚ ਇਹ ਦੇਖਿਆ ਗਿਆ ਹੈ ਕਿ ਯਾਤਰੀਆਂ ਦੇ ਚਿਹਰਿਆਂ ਤੇ ਤਣਾਅ ਤੇ ਘਬਰਾਹਟ ਸਾਫ਼ ਦਿਖਾਈ ਦੇ ਰਹੀ ਹੈ। ਜਹਾਜ਼ ਵਿੱਚ ਤੇਜ਼ ਹਿਚਕੋਲਿਆਂ ਕਾਰਨ ਕੁਝ ਯਾਤਰੀਆਂ ਨੇ ਪ੍ਰਾਰਥਨਾ ਕਰਨੀ ਸ਼ੁਰੂ ਕਰ ਦਿੱਤੀ। ਹਾਲਾਂਕਿ ਪਾਇਲਟ ਨੇ ਸਥਿਤੀ ਨੂੰ ਕਾਬੂ ਰੱਖਿਆ ਤੇ ਯਾਤਰੀਆਂ ਨੂੰ ਸੂਚਿਤ ਕਰਦੇ ਰਹੇ ਤੇ ਸੁਰੱਖਿਆ ਨਾਲ ਕੋਈ ਸਮਝੌਤਾ ਨਹੀਂ ਕੀਤਾ। ਮੌਸਮ ਵਿਭਾਗ ਅਨੁਸਾਰ ਦਿੱਲੀ ਤੇ ਆਸ-ਪਾਸ ਦੇ ਖੇਤਰਾਂ ਵਿੱਚ ਤੇਜ਼ ਗਰਜ, ਹਲਕੀ ਬਾਰਿਸ਼ ਦੇ ਗਰਜ ਨਾਲ ਮੌਸਮ ਵਿੱਚ ਅਚਾਨਕ ਤਬਦੀਲੀ, ਪੱਛਮੀ ਗੜਬੜੀ, ਉੱਤਰੀ ਪਾਕਿਸਤਾਨ ਅਤੇ ਹਰਿਆਣਾ ਉੱਤੇ ਚੱਕਰਵਾਤੀ ਸਰਕੂਲਰ ਦੇ ਅਰਬ ਸਾਗਰ ਤੋਂ ਨਮੀ ਕਾਰਨ ਸੀ। ਰਾਜਧਾਨੀ ਦੇ ਪ੍ਰਗਤੀ ਮੈਦਾਨ ਦੇ ਪਾਲਮ ਖੇਤਰਾਂ ਵਿੱਚ ਛਿਹੱਤਰ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਹਵਾਵਾਂ ਚੱਲੀਆਂ। ਤੇਜ਼ ਹਵਾਵਾਂ ਕਾਰਨ ਦਿੱਲੀ ਹਵਾਈ ਅੱਡੇ ਤੇ ਸ਼ਾਮ ਪੰਜ ਵਜੇ ਤੋਂ ਸਾਢੇ ਪੰਜ ਵਜੇ ਦੇ ਵਿਚਕਾਰ ਚਾਰ ਉਡਾਣਾਂ ਨੂੰ ਮੁੜਨਾ ਪਿਆ। ਜੈਪੁਰ, ਚੰਡੀਗੜ੍ਹ ਤੇ ਅੰਮ੍ਰਿਤਸਰ ਤੋਂ ਆਉਣ ਵਾਲੇ ਉਡਾਣਾਂ ਨੂੰ ਨੇੜੇ ਹਵਾਈ ਅੱਡੇ ਤੇ ਭੇਜ ਦਿੱਤਾ ਗਿਆ। ਦਿੱਲੀ ਹਵਾਈ ਅੱਡਾ ਪ੍ਰਸ਼ਾਸਨ ਨੇ ਯਾਤਰੀਆਂ ਨੂੰ ਏਅਰਲਾਈਨਾਂ ਨਾਲ ਆਪਣੀਆਂ ਉਡਾਣਾਂ ਦੀ ਸਥਿਤੀ ਦੀ ਜਾਂਚ ਕਰਦੇ ਰਹਿਣ ਦੀ ਸਲਾਹ ਦਿੱਤੀ ਹੈ। ਮੌਸਮ ਕਾਰਨ ਪੈਦਾ ਹੋਣ ਵਾਲੀ ਕਿਸੇ ਵੀ ਐਮਰਜੈਂਸੀ ਨਾਲ ਨਜਿੱਠਣ ਲਈ ਹਵਾਈ ਅੱਡੇ ਦੀਆਂ ਜ਼ਮੀਨੀ ਟੀਮਾਂ ਨੂੰ ਅਲਰਟ ਤੇ ਰੱਖਿਆ ਗਿਆ ਹੈ। ਅੱਜ ਦੇ ਪੰਜਾਬ ਬੁਲੇਟਿਨ ਵਿੱਚ ਇੰਨਾ ਹੀ। ਨਵੀਂ ਅਤੇ ਤਾਜ਼ਾ ਖਬਰਾਂ ਨਾਲ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।